ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ, ਜਿਸ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ ਛੇ ਅਹਿਮ ਤੇ ਵੱਡੀਆਂ ਖਬਰਾਂ। ਪੂਰੇ ਦਿਨ ਦਾ ਪੰਜਾਬ ਦਾ ਖਾਸ ਤੌਰ ਤੇ ਪੂਰਾ ਅਪਡੇਟ ਤੁਹਾਡੇ ਸਾਹਮਣੇ ਹੋਏਗਾ। ਇਸ ਦੇ ਨਾਲ ਨਾਲ ਕੋਸ਼ਿਸ਼ ਰਹੇਗੀ ਕਿ ਜਿਹੜੀਆਂ ਸੂਬੇ ਦੇ ਨਾਲ ਨਾਲ ਦੇਸ਼ ਦੀਆਂ ਵੀ ਵੱਡੀਆਂ ਖਬਰਾਂ ਉਹ ਵੀ ਤੁਹਾਡੇ ਤੱਕ ਪਹੁੰਚਾ ਸਕੀਏ। ਮੈਂ ਸ਼ੁਰੂਆਤ ਕਰਨ ਜਾ ਰਿਹਾ ਇਸ ਸਮੇਂ ਸੋਸ਼ਲ ਮੀਡੀਆ ਤੋਂ ਲੈ ਕੇ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਤੇ ਉੱਪਲ ਫਾਰਮ ਟਰੈਕਟਰ ਵਾਲੀ ਲੜਕੀ ਦੇ ਪੂਰੇ ਮਾਮਲੇ ਦੀ ਚਰਚਾ ਹੈ। ਇਸ ਖਬਰ ਤੋਂ ਹੀ ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਛੇ ਵੱਡੀਆਂ ਖਬਰਾਂ ਦੇ ਵਿੱਚ ਅਹਿਮ ਖਬਰ ਉੱਪਲ ਫਾਰਮ ਕੇਸ ਦੇ ਵਿੱਚ ਇਸ ਸਮੇਂ ਜਾਣਕਾਰੀ ਹੈ ਕਿ ਦੋਵੇਂ ਪਰਿਵਾਰਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਹੈ। ਜੀ ਹਾਂ, ਦੋਵੇਂ ਪਰਿਵਾਰਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਹੈ। ਜੋ ਵੀਡੀਓ ਵਾਇਰਲ ਹੋਈ ਉਸ ਪੂਰੇ ਮਾਮਲੇ ਦੇ ਵਿੱਚ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਦੋਵੇਂ ਪਰਿਵਾਰਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਹੈ ਤੇ ਪੀੜਤ ਕੁੜੀ ਦੇ ਵੱਲੋਂ ਇਹ ਕਿਹਾ ਗਿਆ ਕਿ ਦੋਵੇਂ ਪਰਿਵਾਰਾਂ ਦੇ ਵਿੱਚ ਗਲਤਫਹਿਮੀ ਹੋ ਗਈ ਸੀ, ਹੁਣ ਸਾਰਾ ਮਾਮਲਾ ਸੁਲਝ ਗਿਆ ਹੈ। ਲੋਕਾਂ ਨੂੰ ਵੀ ਵੀਡੀਓਜ਼ ਹਟਾਉਣ ਦੀ ਅਪੀਲ ਕੀਤੀ ਗਈ ਹੈ। ਵੀਡੀਓ ਵਾਇਰਲ ਕਰਨ ਵਾਲੇ ਲੜਕੇ ਦੇ ਪਿਤਾ ਦੀ ਸਟੇਟਮੈਂਟ ਸਾਹਮਣੇ ਆਈ ਤੇ ਉਹਨਾਂ ਨੇ ਕਿਹਾ ਕਿ ਮੇਰੇ ਲੜਕੇ ਤੋਂ ਜੋ ਵੀ ਗਲਤੀ ਹੋਈ, ਮੈਂ ਮੁਆਫੀ ਮੰਗਦਾ ਹਾਂ। ਉੱਨੀ ਸਾਲ ਦੀ ਕੁੜੀ ਦੀ ਇਤਰਾਜ਼ਯੋਗ ਵੀਡੀਓ ਵਾਇਰਲ ਹੋਈ ਸੀ। ਦੋਵਾਂ ਮੁਲਜ਼ਮਾਂ ਦੇ ਖਿਲਾਫ ਲੁੱਕਆਊਟ ਨੋਟਿਸ ਵੀ ਜਾਰੀ ਹੋਇਆ ਸੀ। ਪੰਜਾਬ ਮਹਿਲਾ ਕਮਿਸ਼ਨ ਨੇ ਵੀ ਇਸ ਪੂਰੇ ਮਾਮਲੇ ਦਾ ਨੋਟਿਸ ਲਿਆ। ਉਧਰ ਪੁਲਿਸ ਨੇ ਰੇਪ ਅਤੇ IT act ਦੇ ਤਹਿਤ ਵੀ ਕੇਸ ਦਰਜ ਕੀਤਾ ਹੈ। ਖੈਰ, ਇਸ ਸਮੇਂ ਦੀ ਅੱਜ ਦੇ ਦਿਨ ਦੀ ਸਭ ਤੋਂ ਵੱਡੀ ਖਬਰ ਮੈਂ ਤੁਹਾਨੂੰ ਦੱਸ ਰਿਹਾ ਹਾਂ। ਨਸ਼ੀਲੀ ਚੀਜ਼ ਪਿਲਾ ਕੇ ਸਰੀਰਕ ਸੰਬੰਧ ਬਣਾਉਣ ਦੇ ਇਲਜ਼ਾਮ ਤੱਕ ਲਗਾਏ ਗਏ ਸਨ। ਵੀਡੀਓ ਵਾਇਰਲ ਹੋ ਗਈ, ਉਸ ਤੋਂ ਬਾਅਦ ਜ਼ਬਰਦਸਤ ਬਵਾਲ ਹੋਇਆ। ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠੇ। ਲੜਕੀ ਦੀ ਉਮਰ ਸਿਰਫ ਉੱਨੀ ਸਾਲ ਹੈ, ਪਰ ਹੁਣ ਦੋਵੇਂ ਪਰਿਵਾਰਾਂ ਦੇ ਲੋਕ ਸਾਹਮਣੇ ਆਏ ਨੇ। ਇਸ ਤੋਂ ਪਹਿਲਾਂ ਦੋਵੇਂ ਪਰਿਵਾਰਾਂ ਦੇ ਵੱਲੋਂ ਆਪੋ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਸਨ, ਪਰ ਇਸ ਸਮੇਂ ਦੀ ਅਹਿਮ ਖਬਰ ਹੈ ਕਿ ਦੋਵਾਂ ਦੇ ਵਿਚਾਲੇ ਸਮਝੌਤਾ ਹੋ ਗਿਆ। ਹਾਲਾਂਕਿ ਇਸ ਸਮਝੌਤੇ ਤੋਂ ਪਹਿਲਾਂ ਹੀ ਪੁਲਿਸ ਨੇ I T act ਤੇ ਰੇਪ ਦਾ ਕੇਸ ਦਰਜ ਕਰ ਲਿਆ ਸੀ, ਕਿਉਂਕਿ ਐਲੀਗੇਸ਼ਨਸ ਲਗਾਏ ਗਏ ਸਨ ਕਿ ਜਿਹੜੇ ਨਸ਼ੀਲੀ ਚੀਜ਼ ਪਿਲਾ ਕੇ ਇਹ ਵੀਡੀਓ ਸ਼ੂਟ ਕੀਤੀ ਗਈ ਹੈ। ਔਰ ਕਾਬਲੇ ਗੌਰ ਹੈ ਕਿ ਮੈਂ ਪੂਰੇ ਕੇਸ ਦਾ ਜ਼ਿਕਰ ਕਰ ਦਵਾਂ, ਅੱਗੇ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਹੋਰ ਜਾਣਕਾਰੀ ਤੇ ਬਿਆਨ ਸੁਣਵਾ ਸਕਾਂ। ਇਹ ਪੂਰਾ ਕੇਸ ਸ਼ੁਰੂ ਹੁੰਦਾ ਹੈ ਇਹ ਸੋਸ਼ਲ ਮੀਡੀਆ ਤੋਂ ਔਰ ਵਾਧੇ ਵਾਧੇ ਦੋਵੇਂ ਪਰਿਵਾਰ ਆਪਸ ਦੇ ਵਿੱਚ ਮਿਲਦੇ ਨੇ। ਇੱਥੋਂ ਤੱਕ ਜਾਣਕਾਰੀ ਹੈ ਕਿ ਮੁੰਡੇ ਕੁੜੀ ਦੀ ਆਪਸ 'ਚ ਇੰਗੇਜਮੈਂਟ ਹੋ ਗਈ ਸੀ ਔਰ ਫਿਰ ਉਸ ਤੋਂ ਬਾਅਦ ਕੁਝ ਅਜਿਹਾ ਹੋਇਆ ਕਿ ਵੀਡੀਓ ਵਾਇਰਲ ਹੁੰਦੀ ਹੈ। ਬਵਾਲ ਉਸ ਵੀਡੀਓ ਤੋਂ ਬਾਅਦ ਹੀ ਹੋਇਆ। ਖੈਰ, ਆਪੋ ਆਪਣੇ ਤਰਕ ਦੇ ਰਹੇ ਸੀ। ਹੁਣ ਇਸ ਸਭ ਦੇ ਵਿਚਾਲੇ ਇਹ ਅਹਿਮ ਤੇ ਵੱਡੀ ਜਾਣਕਾਰੀ ਹੈ ਕਿ ਦੋਵੇਂ ਪਰਿਵਾਰਾਂ ਦੇ ਵਿਚਾਲੇ ਸਮਝੌਤਾ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ, ਉਸ ਨੂੰ ਕਲੀਅਰ ਕਰਨ ਦੇ ਲਈ ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ, ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ।
ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਜਦੋਂ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਅਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ।
ਤਾਂ ਅਹਿਮ ਤੇ ਵੱਡੀ ਖਬਰ ਇਸ ਸਮੇਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਉੱਪਲ ਫਾਰਮ ਵਾਲੀ ਲੜਕੀ ਤੇ ਦੂਜੇ ਪਾਸੇ ਜਿਸ ਲੜਕੇ ਦੇ ਉੱਤੇ ਇਲਜ਼ਾਮ ਨੇ, ਦੋਵਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਹੈ। ਔਰ ਪਰਿਵਾਰ ਇਸ ਸਮੇਂ ਵੀ ਅਪੀਲ ਕਰ ਰਿਹਾ ਡੈਫੀਨਿਟਲੀ ਕਿ ਜਿਹੜੇ ਲੋਕਾਂ ਨੇ ਵੀਡੀਓ ਵਾਇਰਲ ਕੀਤੀ ਜਾਂ ਫਿਰ ਜਿਨ੍ਹਾਂ ਨੇ ਅੱਗੇ ਫਾਰਵਰਡ ਕੀਤੀ, ਉਹ ਆਪਣੇ ਫੋਨ ਦੇ ਵਿੱਚੋਂ ਡਿਲੀਟ ਕਰ ਦੇਣ ਤੇ ਅੱਗੇ ਵਾਇਰਲ ਨਾ ਕਰਨ, ਅੱਗੇ ਪੋਸਟ ਨਾ ਕਰਨ, ਇਹ ਜ਼ਰੂਰ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ। ਸਹਿਜ ਜੁਨੇਜਾ। ਸਹਿਜ, ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ ਹੈ? ਮੈਨੂੰ ਥੋੜਾ ਜਿਹਾ ਸਮਝਾਓ ਕਿ ਕਿਹੜੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਹੋਇਆ,
ਬਿਲਕੁਲ ਗੌਰਵ, ਗੱਲ ਕਰੀਏ ਤਾਂ ਜਿਹੜਾ ਕਿ ਬੀਤੇ ਦਿਨ ਇੱਕ ਵਿਵਾਦ ਹੈ ਕੁਝ ਦਿਨਾਂ ਤੋਂ ਚੱਲ ਰਿਹਾ ਸੀਗਾ। ਹਾਲਾਂਕਿ ਬੀਤੇ ਦਿਨ ਹੀ FIR ਜਿਹੜੀ ਹੈ ਪੁਲਿਸ ਵੱਲੋਂ ਦਰਜ ਕੀਤੀ ਗਈ ਹੈ, ਜਦੋਂ ਮਹਿਲਾ ਕਮਿਸ਼ਨ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ। ਤਾਂ ਹੁਣ ਜਿਹੜੀ ਹੈ ਦੋਨੋਂ ਪਰਿਵਾਰਾਂ ਵਿੱਚ ਜਿਹੜੀ ਹੈ ਸਹਿਮਤੀ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੀ ਹੈ ਗਲਤ ਫੈਮਲੀਆਂ ਦੇ ਆਧਾਰ ਤੇ ਜਿਹੜਾ ਕਿ ਦੋਨੋਂ ਫੈਮਲੀਆਂ ਦੇ ਵਿੱਚ ਵਿਵਾਦ ਛਿੜਿਆ ਸੀਗਾ, ਹੁਣ ਉਹਨਾਂ ਦਾ ਜਿਹੜਾ ਕੀ ਹੈ ਸਹਿਮਤੀ ਹੋ ਗਈ। ਉਹਨਾਂ ਦਾ ਇੱਕ ਜਿਹੜੀ ਸ਼ਰਤ ਗੱਲ ਕਰੀਏ ਤਾਂ ਉਹਨਾਂ ਕਿਹਾ ਕਿ ਦੋਨੋਂ ਪਰਿਵਾਰਾਂ 'ਚ ਕੋਈ ਵੀ ਹੁਣ ਮੀਡੀਆ 'ਚ ਕੋਈ ਵੀ ਇਹੋ ਜਿਹਾ ਬਿਆਨ ਨਹੀਂ ਦੇਵੇਗਾ ਜਿਹਦੇ ਕਰਕੇ ਦੋਨੋਂ ਪਰਿਵਾਰਾਂ ਦੁਆਰਾ ਤੋਂ ਕੋਈ ਫਿੱਕ ਪਵੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੀ ਹੈ ਕੁਝ ਲੋਕਾਂ ਕਰਕੇ ਜਿਹੜੀ ਗਲਤ ਫੈਮਲੀਆਂ ਉਹਨਾਂ ਦੇ ਵਿੱਚ ਆਈਆਂ ਸੀਗੀਆਂ, ਉਸ ਨੂੰ ਜਿਹੜਾ ਕਿ ਦੋਨੋਂ ਪਰਿਵਾਰਾਂ ਨੇ ਬੈਠ ਕੇ ਦੂਰ ਕੀਤਾ ਹੈਗਾ। ਦੂਸਰੇ ਪਾਸੇ ਗੱਲ ਕਰੀਏ ਤਾਂ ਬੀਤੇ ਦਿਨ ਹੀ ਜਿਹੜਾ ਕੀ ਹੈ ਕੁੜੀ ਦੀ ਸ਼ਿਕਾਇਤ ਜਿਹੜੀ ਚੌਵੀ ਅਠਾਈ ਜੁਲਾਈ ਨੂੰ ਦਿੱਤੀ ਗਈ ਸੀਗੀ ਪੁਲਿਸ ਨੂੰ, ਤਾਂ ਉਹਦੇ ਆਧਾਰ ਤੇ ਜਿਹੜਾ ਕੀ ਹੈ ਦੁਸ਼ਕਰਮ ਅਤੇ ਹੋਰ ਜਿਹੜੀਆਂ ਧਾਰਾਵਾਂ ਨੇ ਉਹਦੇ ਤੇ ਵੀ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਪੁਲਿਸ ਵੀ ਜਿਹੜੀ ਹੈ ਉਹ ਮੁੰਡੇ ਨੂੰ ਤੇ ਉਹਦੇ ਦੋਸਤ ਇੰਦਰਜੋਤ ਨੂੰ ਜਿਹੜਾ ਕੀ ਹੈ ਲੱਭਣ ਲਈ ਛਾਪੇਮਾਰੀ ਜਾਰੀ ਹੈ। ਪਰ ਹੁਣ ਜਿਹੜਾ ਨਵਾਂ ਮੋੜ ਆਇਆ, ਪਰਿਵਾਰਾਂ 'ਚ ਸਮਝੌਤਾ ਤਾਂ ਹੋ ਗਿਆ, ਲੇਕਿਨ ਜਿਹੜਾ ਇਹਦਾ ਪ੍ਰੋਸੈਸ ਹੈ FIR cancel ਕਰਵਾਉਣ ਦਾ ਜਾਂ ਸ਼ਿਕਾਇਤ ਵਾਪਸ ਲੈਣ ਦਾ, ਉਹ ਕਾਫੀ ਲੰਬਾ ਪ੍ਰੋਸੈਸ ਹੈ। ਹੁਣ ਇਸ ਨੂੰ ਲੈ ਕੇ ਕੋਰਟ ਵਿੱਚ ਵੀ ਜਿਹੜਾ ਹੈ ਉਹ ਜਾਇਆ ਜਾਵੇਗਾ, ਉਸ ਤੋਂ ਬਾਅਦ ਜਿਹੜੇ FIR ਵਗੈਰਾ ਕੈਂਸਲ ਹੋ ਸਕਦੀ ਹੈ।
ਤੇ ਗਲਤਫਹਿਮੀ ਕੀ ਹੋਈ ਸੀ?
ਜੀ ਗੌਰਵ,
ਇਹ ਲੜਕਾ ਇੰਡੀਆ ਦੇ ਵਿੱਚ ਹੀ ਹੈ ਜਾਂ ਉਹ ਬਾਹਰ ਚਲਾ ਗਿਆ ਜਾਂ ਕੀ ਹੋਇਆ, ਇਸ ਬਾਰੇ ਕੋਈ ਜਾਣਕਾਰੀ?
ਮਤਲਬ ਬੇਸਿਕਲੀ ਇਹ ਦੋਵੇਂ ਪਹਿਲਾਂ ਇਹ ਵੀ ਜਾਣਕਾਰੀ ਸਹਿਜ ਸੀ ਕਿ ਦੋਵਾਂ ਦੀ ਇੰਗੇਜਮੈਂਟ ਮੰਗਣੀ ਹੋ ਗਈ ਹੈ, ਕਿ ਉਹ ਹੁਣ ਸਟੈਂਡ ਕਰਦੀ ਹੈ।
ਬਿਲਕੁਲ ਲੜ
ਬੜੇ ਲੋਕ ਜਾਣਨਾ ਚਾਹੁੰਦੇ ਹੋਣਗੇ ਕਿ ਸਮਝੌਤਾ ਕੀ ਇਸ ਗੱਲ ਦੇ ਉੱਤੇ ਹੋਇਆ।
ਬਿਲਕੁਲ ਹਾਲੇ ਤੱਕ ਜਿਹੜਾ ਕਿ ਪਰਿਵਾਰ ਜ਼ਿਆਦਾ ਜ਼ਿਆਦਾ ਗੱਲਬਾਤ ਕਰਨ 'ਚ ਰਾਜ਼ੀ ਨਹੀਂ। ਉਹਨਾਂ ਦਾ ਕਹਿਣਾ ਕਿ ਹਾਲੇ ਅਸੀਂ ਜਿਹੜਾ ਕਿ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ, ਕਿਉਂਕਿ ਕਾਫੀ ਸੰਤਾਪ ਜਿਹੜਾ ਉਹਨਾਂ ਨੇ ਜਿਹੜਾ ਹੰਢਾਇਆ ਹੈਗਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਦੋਂ ਇਹ ਗੱਲਾਂ ਫੈਲੀਆਂ ਨੇ, ਦੋਨੋਂ ਪਰਿਵਾਰਾਂ ਦਾ ਕਹਿਣਾ ਜਦੋਂ ਇਹ ਗੱਲਾਂ ਮੀਡੀਆ 'ਚ ਆਈਆਂ ਨੇ ਤਾਂ ਕਾਫੀ ਜਿਹੜੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਉਹਨਾਂ ਨੂੰ ਫੋਨ ਆਏ ਨੇ ਜਾਂ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ ਜਾਂ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਕਾਫੀ ਜਿਹੜੇ ਕਿ ਟੈਨਸ਼ਨ ਵਿੱਚ ਨੇ। ਤਾਂ ਉਹਨਾਂ ਦਾ ਇਹੀ ਉਹਨਾਂ ਨੇ ਇਹੀ ਹਾਲੇ ਗੱਲ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਜਿਹੜਾ ਸਮਝੌਤਾ ਹੋ ਗਿਆ ਹੈ, ਹਾਲਾਂਕਿ ਮੰਗਣੀ ਸਟੈਂਡ ਕਰਦੀ ਹੈ ਨਹੀਂ ਕਰਦੀ ਹੈ, ਅੱਗੇ ਆਉਣ ਵਾਲੇ ਸਮੇਂ 'ਚ ਦੋਵਾਂ ਦਾ ਵਿਆਹ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਹਾਲੇ ਆਪਾਂ ਜਿਹੜਾ ਕਿ ਕੁਝ ਦੇਰ ਤੱਕ ਇਸ ਜਾਣਕਾਰੀ ਨੂੰ ਸਾਂਝੀ ਕਰਾਂਗੇ। ਲੇਕਿਨ ਹੁਣ ਜਿਹੜਾ ਕਹਿ ਸਕਦੇ ਹਾਂ ਕਿ ਆਪਸ ਦੇ ਖਿਲਾਫ ਇੱਕ ਦੂਜੇ ਖਿਲਾਫ ਬੋਲਣ ਦੀ ਜਿਹੜੀ ਉਹ ਗੱਲ ਹੈ ਉਹ ਸਮਝੌਤਾ ਹੈ ਕਿ ਇੱਕ ਦੂਜੇ ਖਿਲਾਫ ਕੋਈ ਵੀ ਜਿਹੜਾ ਹੈ ਹੁਣ ਬਿਆਨ ਨਹੀਂ ਦੇਵੇਗਾ।
ਠੀਕ ਹੈ ਸਹਿਜ, ਇਹ ਸਮਝੌਤਾ ਇਹ ਪੁਲਿਸ ਦੀ ਮੌਜੂਦਗੀ 'ਚ ਹੋਇਆ ਹੈ ਜਾਂ ਆਪਸ 'ਚ ਪਰਿਵਾਰ ਬੈਠ ਕੇ ਸਮਝੌਤਾ ਕਰ ਲਿਆ ਗਿਆ ਜਾਂ ਕੋਈ ਪੰਚਾਇਤ ਸੱਦੀ ਗਈ ਸੀ?
ਕਾਰਵਾਈ ਨੂੰ ਲੈ ਕੇ ਵੀ ਉਹਨਾਂ ਵੱਲੋਂ ਗੱਲ ਹੋਈ ਹੈ। ਬਿਲਕੁਲ ਹਾਲੇ ਪਰਿਵਾਰਿਕ ਸਮਝੌਤਾ ਹੈਗਾ, ਦੋਨੋਂ ਪਰਿਵਾਰ ਆਪਸ 'ਚ ਬੈਠੇ ਸੀਗੇ, ਜੋ ਗਲਤ ਫਹਿਮੀਆਂ ਸੀ, ਜੋ ਇੱਕ ਦੂਜੇ ਖਿਲਾਫ ਆਰੋਪ ਲੱਗ ਰਹੇ ਸੀ, ਉਹਨੂੰ ਲੈ ਕੇ ਗੱਲਬਾਤ ਹੋਈ ਹੈ। ਉਹਦੇ ਤੇ ਵਿਚਾਰ ਵਿਮਰਸ਼ ਤੋਂ ਬਾਅਦ ਜਿਹੜਾ ਕਿ ਸਮਝੌਤਾ ਹੋਇਆ ਹੈਗਾ। ਪਰ ਹਾਲੇ ਕਿ ਜਿਵੇਂ ਤੁਹਾਨੂੰ ਮੈਂ ਦੱਸਿਆ, ਪੁਲਿਸ ਦੇ ਨਾਲ ਜਿਹੜੀ ਐਫ ਆਈ ਆਰ ਹੋਈ ਹੈਗੀ ਹੈ, ਪੁਲਿਸ ਨੇ ਜਿਹੜੀ ਐਫ ਆਈ ਆਰ ਕੀਤੀ ਉਸ ਨੂੰ ਰੱਦ ਕਰਾਉਣ ਲਈ ਜਾਂ ਉਸ ਨੂੰ ਵਾਪਸ ਲੈਣ ਲਈ ਕਾਫੀ ਵੱਡਾ ਪ੍ਰੋਸੈਸ ਹੈ। ਜੋ ਹੁਣ ਅਗਰ ਜਿਹੜਾ ਪੀੜਿਤ ਪਰਿਵਾਰ ਹੈ, ਕੰਪਲੇਨੈਂਟ ਹੈ, ਉਹ ਕੋਰਟ ਵਿੱਚ ਜਾ ਕੇ ਐਪਲੀਕੇਸ਼ਨ ਦੇਵੇਗਾ, ਫਿਰ ਉਹਦੇ ਤੇ ਫੈਸਲਾ ਕੋਰਟ ਦਾ ਆਏਗਾ, ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਰੱਦ ਹੋਣ ਦੀ ਪ੍ਰੋਸੈਸ ਸ਼ੁਰੂ ਹੁੰਦਾ।
ਠੀਕ ਹੈ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ ਕਿ ਪੁਲਿਸ ਨੇ ਪਰਚਾ ਕਿਸੇ ਸ਼ਿਕਾਇਤ ਦੇ ਉੱਤੇ ਆਧਾਰਿਤ ਦਰਜ ਕੀਤਾ ਸੀ ਜਾਂ ਕੋਈ ਸਿਓ ਮੋਟੋ ਲਿਆ ਗਿਆ ਸੀ? ਪੁਲਿਸ ਦੇ ਪਰਚੇ ਦਾ ਬੇਸ ਕੀ ਸੀ?
ਬਿਲਕੁਲ ਬਿਲਕੁਲ ਪੁਲਿਸ ਦਾ ਤਾਂ ਕਹਿਣਾ ਸੀਗਾ ਕਿ ਜਿਹੜੀ ਸਾਨੂੰ ਜੁਲਾਈ ਨੂੰ ਸ਼ਿਕਾਇਤ ਆਈ ਸੀਗੀ, ਉਹ ਅਸੀਂ ਕੱਲ ਰਾਤ ਨੂੰ ਜਿਹੜਾ ਕੀ ਹੈ ਉਸ ਦੀ ਜਾਂਚ ਵਿਮਰਸ਼ ਪੂਰਾ ਹੋਣ ਤੋਂ ਬਾਅਦ ਜਿਹੜਾ ਕੀ ਹੈ ਐਫ ਆਈ ਆਰ ਦਰਜ ਕੀਤੀ ਹੈ। ਹਾਲਾਂਕਿ ਉਸੇ ਦਿਨ ਹੀ ਜਿਹੜਾ ਹੈ ਮਹਿਲਾ ਕਮਿਸ਼ਨ ਵੱਲੋਂ ਸੋ ਮੋਟੋ ਨੋਟਿਸ ਦਿੱਤਾ ਗਿਆ ਸੀਗਾ, ਪਰ ਉਹਨਾਂ ਦਾ ਕਹਿਣਾ ਕਿ ਜਿਹੜਾ ਅਸੀਂ ਐਫ ਆਈ ਆਰ ਦਿੱਤੀ ਹੈਗੀ ਉਹ ਅਸੀਂ ਆਪਣੇ ਜਾਂਚ ਦੇ ਆਧਾਰ ਤੇ ਜਿਹੜੀ ਕੀ ਹੈ ਉਹ ਦਿੱਤੀ ਹੈ, ਜਦੋਂ ਸਾਡੀ ਜਾਂਚ ਪੂਰੀ ਹੋ ਗਈ ਸੀ, ਕਿਉਂਕਿ ਦੋ ਹਜ਼ਾਰ ਚੌਵੀ ਦਾ ਵਕੂਆ ਜਿੱਦਾਂ ਆਪਾਂ ਨੂੰ ਕਹਿ ਦਿੰਦੇ ਹਾਂ ਇਨਸੀਡੈਂਟ ਆਫ ਟਾਈਮ, ਉਹ ਦੋ ਹਜ਼ਾਰ ਚੌਵੀ ਦਾ ਸੀਗਾ। ਤਾਂ ਐਸ ਐਸ ਪੀ ਸਾਹਿਬ ਦਾ ਕਹਿਣਾ ਸੀਗਾ ਕਿ ਜਿਹੜਾ ਕਿ ਇਹ ਪੁਰਾਣੇ ਵਕੂਏ ਨੂੰ ਜਾਂਚ ਦੇ ਸਾਨੂੰ ਜਿਹੜਾ ਟਾਈਮ ਲੱਗਦਾ ਹੈਗਾ, ਟੈਕਨੀਕ ਟੈਕਨੀਕਲ ਤਰੀਕੇ ਨਾਲ ਉਹਦੀ ਜਾਂਚ ਹੁੰਦੀ, ਕਿਉਂਕਿ ਵਾਇਰਲ ਵੀਡੀਓਜ਼ ਨੂੰ ਚੈੱਕ ਕਰਨਾ ਹੁੰਦਾ ਕਿੱਥੋਂ ਵਾਇਰਲ ਹੋਈਆਂ, ਕਿੰਨੇ ਕਿੰਨੇ ਵਾਇਰਲ ਕੀਤੀਆਂ, ਕਿਹਦੇ ਫੋਨ 'ਚ ਬਣੀਆਂ, ਉਹ ਸਾਰੀ ਜਾਂਚ ਤੋਂ ਬਾਅਦ ਜਿਹੜਾ ਕਿ ਅਸੀਂ ਹੁਣ ਐਫ ਆਈ ਆਰ ਦਰਜ ਕੀਤੀ ਹੈਗੀ ਹੈ, ਜੋ ਡੇਟ ਸੀਗੀ ਉਹਦੀ ਕੱਲ੍ਹ ਦੀ ਵੀਹ ਤਰੀਕ ਨੂੰ ਜਿਹੜੀ ਐਫ ਆਈ ਆਰ ਜਲੰਧਰ ਦੇ ਨੂਰਮਹਿਲ ਥਾਣੇ ਦੇ ਵਿੱਚ ਦਰਜ ਹੋਈ ਸੀ। ਜੀ ਗੌਰਵ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤੇ ਪੂਰੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਇਸ ਸਮੇਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਦੋਵੇਂ ਪਰਿਵਾਰਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਹੈ, ਸਹਿਮਤੀ ਹੋ ਗਈ ਹੈ। ਪਰਿਵਾਰ ਕਹਿ ਰਹੇ ਨੇ ਕਿ ਗਲਤਫਹਿਮੀ ਸੀ, ਅਸੀਂ ਉਸ ਨੂੰ ਦੂਰ ਕਰ ਲਿਆ ਹੈ। ਹਾਲਾਂਕਿ ਅਜੇ ਤੱਕ ਇਹ ਕਲੀਅਰ ਨਹੀਂ ਹੈ ਕਿ ਸਮਝੌਤਾ ਕਿਹੜੀਆਂ ਸ਼ਰਤਾਂ ਦੇ ਉੱਤੇ ਹੋਇਆ ਹੈ ਔਰ ਇਹ ਜਾਣਕਾਰੀ ਇਹ ਵੀ ਹੈ ਕਿ ਦੋਵੇਂ ਪਰਿਵਾਰ ਆਪਸ ਦੇ ਵਿੱਚ ਬੈਠੇ ਉਹਨਾਂ ਦੇ ਵੱਲੋਂ ਹੀ ਸਮਝੌਤਾ ਕਰ ਲਿਆ ਗਿਆ, ਯਾਨੀ ਕੋਈ ਪੰਚਾਇਤ ਨਹੀਂ ਸੱਦੀ ਗਈ, ਕੋਈ ਪੁਲਿਸ ਦੀ ਇਸ ਦੇ ਵਿੱਚ ਮੌਜੂਦਗੀ ਨਹੀਂ ਸੀ।
ਦੋਵੇਂ ਪਰਿਵਾਰ
ਹੁਣ ਅੱਗੇ ਪ੍ਰੋਸੈਸ ਕੀ ਹੁੰਦਾ ਹੈ ਕਿ ਇਹ ਪੂਰਾ ਜਿਹੜਾ ਪਰਚਾ IT act ਤੇ ਰੇਪ ਦਾ ਪਰਚਾ ਦਰਜ ਹੋ ਗਿਆ, ਉਸ ਨੂੰ ਵਾਪਸ ਲੈਣ ਬਾਰੇ ਕੀ ਹੈ? ਕਿਉਂਕਿ ਮੈਂ ਜੋ ਸਵਾਲ ਵੀ ਪੁੱਛਿਆ ਆਪਣੇ ਸਹਿਯੋਗੀ ਨੂੰ ਕਿ ਦੋਵੇਂ ਪਰਿਵਾਰਾਂ ਦੇ ਵਿਚਾਲੇ ਜਿਹੜਾ ਰਿਸ਼ਤਾ ਬਣ ਰਿਹਾ ਸੀ, ਮੁੰਡੇ ਕੁੜੀ ਦੇ ਵਿਚਾਲੇ ਮੰਗਣੀ ਹੋਈ ਸੀ, ਕਿ ਉਹ ਸਟੈਂਡ ਕਰਦੀ ਹੈ ਨਹੀਂ? ਲੋਕਾਂ ਦੇ ਜ਼ਿਹਨ 'ਚ ਸਿੱਧਾ ਸਵਾਲ ਹੋਏਗਾ ਕਿ ਸਮਝੌਤਾ ਇਸ ਪੁਆਇੰਟ ਦੇ ਉੱਤੇ ਹੋਇਆ ਕਿ ਦੋਵਾਂ ਦਾ ਵਿਆਹ ਕਰਵਾਉਣ ਦੇ ਲਈ ਰਾਜ਼ੀ ਹੋ ਗਏ ਨੇ ਪਰਿਵਾਰ, ਤਾਂ ਪਰਿਵਾਰ ਇਸ ਮੁੱਦੇ ਦੇ ਉੱਤੇ ਖੁੱਲ੍ਹ ਕੇ ਨਹੀਂ ਬੋਲ ਰਹੇ। ਮੈਂ ਤੁਹਾਨੂੰ ਸੁਣਵਾਉਣਾ ਹੈ ਕਿ ਸਮਝੌਤੇ ਤੋਂ ਬਾਅਦ ਸਾਹਮਣੇ ਆਏ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ।
ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਅਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ।
ਖੈਰ, ਬੜਾ ਨਾਟਕੀ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ ਖਤਮ ਫਿਲਹਾਲ ਦੋਵੇਂ ਪਰਿਵਾਰਾਂ ਦੇ ਵਿਚਾਲੇ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜਿਸ ਤਰੀਕੇ ਦੇ ਨਾਲ ਇਹ ਵੀਡੀਓ ਵਾਇਰਲ ਹੋਈ ਔਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਗਏ, ਉਹ ਵੀ ਬਹੁਤ ਨਾਟਕੀ ਤਰੀਕਾ ਸੀ, ਔਰ ਜਿਵੇਂ ਸਮਝੌਤਾ ਦੋਵਾਂ ਦੇ ਵਿਚਾਲੇ ਹੋਇਆ ਉਹ ਵੀ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਰਿਹਾ ਹੈ। ਖੈਰ, ਉਮੀਦ ਕਰਦੇ ਹਾਂ, ਖਾਸ ਤੌਰ ਤੇ ਅਪੀਲ ਕਰਦੇ ਹਾਂ ਉਹਨਾਂ ਲੋਕਾਂ ਨੂੰ ਕਿ ਜਿਹੜੇ ਵੀਡੀਓ ਨੂੰ ਵਾਇਰਲ ਕਰ ਰਹੇ ਸੀ ਘੱਟੋ ਘੱਟ ਉਹ ਨਾ ਕੀਤੀ ਜਾਵੇ। ਪਰਿਵਾਰਾਂ ਦੀ ਆਪਸੀ ਸਹਿਮਤੀ, ਸਮਝੌਤਾ ਹੋ ਚੁੱਕਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਦੂਜੀ ਵੱਡੀ ਖਬਰ ਇਹ ਹੈ ਕਿ ਗਵਰਨਰ ਦੇ ਨਾਲ ਪੰਜਾਬ ਬੀਜੇਪੀ ਦੇ ਵਫਦ ਨੇ ਮੁਲਾਕਾਤ ਕੀਤੀ ਹੈ। ਗਵਰਨਰ ਦੇ ਕੋਲ ਪੰਜਾਬ ਸਰਕਾਰ ਦੀ ਸ਼ਿਕਾਇਤ ਕੀਤੀ ਤੇ ਕਿਹਾ ਕਿ ਸੂਬੇ ਦੇ ਵਿੱਚ ਸਾਡੇ ਪ੍ਰੋਗਰਾਮ ਰੋਕੇ ਜਾ ਰਹੇ ਨੇ, ਸਾਨੂੰ ਆਪਣੇ ਪ੍ਰੋਗਰਾਮ ਕਰਨ ਤੋਂ ਰੋਕਿਆ ਜਾ ਰਿਹਾ ਹੈ। ਬੀਜੇਪੀ ਦਾ ਇਲਜ਼ਾਮ ਹੈ ਸਟੇਟ ਗਵਰਨਮੈਂਟ ਦੇ ਉੱਤੇ ਤੇ ਕਿਹਾ ਕਿ ਸਾਨੂੰ ਕੈਂਪ ਲਗਾ ਕੇ ਲੋਕਾਂ ਦੀ ਮਦਦ ਕਰਨ ਤੋਂ ਰੋਕਿਆ ਜਾ ਰਿਹਾ ਹੈ, ਲੋਕਾਂ ਤੱਕ ਕੇਂਦਰ ਦੀਆਂ ਸਕੀਮਾਂ ਪਹੁੰਚਾਉਣ ਤੋਂ ਰੋਕ ਰਹੇ ਨੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ। ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ ਮੁਹਿੰਮ ਦੇ ਤਹਿਤ ਬੀਜੇਪੀ ਸੂਬੇ ਭਰ ਦੇ ਵਿੱਚ ਕੈਂਪ ਲਗਾ ਰਹੀ ਹੈ। ਬੀਜੇਪੀ ਦਾ ਇਹ ਦਾਅਵਾ ਹੈ ਕਿ ਅਸੀਂ ਉਸ ਕੈਂਪ ਦੇ ਵਿੱਚ ਵੱਖ-ਵੱਖ ਜਿਹੜੇ ਲੋਕ ਨੇ ਉਹਨਾਂ ਨੂੰ ਸਰਕਾਰ ਦੀਆਂ ਸਕੀਮਾਂ ਦੇ ਨਾਲ ਜਾਣੂ ਕਰਵਾਉਂਦੇ ਹਾਂ ਤੇ ਉਸ ਸਕੀਮਾਂ ਦੇ ਤਹਿਤ ਉਹਨਾਂ ਦੀ ਜਿਹੜੀ ਅਰਜ਼ੀ ਹੈ ਉਹ ਆਨਲਾਈਨ ਭਰੀ ਜਾਂਦੀ ਹੈ। ਆਮ ਆਦਮੀ ਪਾਰਟੀ ਦਾ ਬੀਜੇਪੀ ਤੇ ਪਲਟਵਾਰ ਆਇਆ ਤੇ ਉਹਨਾਂ ਨੇ ਕਿਹਾ ਕਿ ਕੇਂਦਰ ਦੀਆਂ ਸਾਰੀਆਂ ਸਕੀਮਾਂ ਸੂਬਾ ਸਰਕਾਰ ਦੇ ਜ਼ਰੀਏ ਲਾਗੂ ਹੁੰਦੀਆਂ ਨੇ, ਕੇਂਦਰ ਦੀਆਂ ਸਾਰੀਆਂ ਸਕੀਮਾਂ ਲੋਕਾਂ ਤੱਕ ਪਹੁੰਚ ਵੀ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਤਰਕ ਹੈ, ਪੰਜਾਬ ਬੀਜੇਪੀ ਕਿਵੇਂ ਕੇਂਦਰ ਦੀਆਂ ਸਕੀਮਾਂ ਨੂੰ ਲਾਗੂ ਕਰ ਸਕਦੀ ਹੈ? ਪੰਜਾਬ ਬੀਜੇਪੀ ਦੇ ਕੋਲ ਕਿਹੜਾ ਅਧਿਕਾਰ ਹੈ? ਪੰਜਾਬ ਸਰਕਾਰ ਨੇ ਕਿਸੇ ਵੀ ਸਕੀਮ ਨੂੰ ਨਹੀਂ ਰੋਕਿਆ, ਇਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇਹ ਬੀਜੇਪੀ ਦੇ ਉੱਤੇ ਇਲਜ਼ਾਮ ਹੈ ਆਮ ਆਦਮੀ ਪਾਰਟੀ।
ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਉਹਨਾਂ ਨੂੰ ਵੀ ਸਮਝ ਆਉਂਦਾ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ ਛੇ ਛੇ ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ।
ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਹੀ ਗਲਤ ਕੰਮ ਹੈ, ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ, ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਿਆਇਤ ਦੇਣੀ ਹੈ, ਕੋਈ ਸਕੀਮ ਲਾਗੂ ਕਰਨੀ ਹੈ, ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ, ਨਾ ਕਿ ਬੀਜੇਪੀ ਦੇ ਜਿਹੜੇ ਬੰਦੇ ਹੈ, ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰਨ ਕਿ ਤੁਹਾਨੂੰ ਆਹ ਲੈ ਦਾਂਗੇ ਜੀ, ਤੁਹਾਨੂੰ ਆਹ ਲੈ ਦਾਂਗੇ ਜੀ, ਬੀਜੇਪੀ ਆਹ ਕਰ ਰਹੀ ਹੈ ਜੀ, ਬੀਜੇਪੀ ਉਹ ਕਰ ਰਹੀ ਹੈ। ਇਹ ਸਾਰਾ ਇੱਕ ਜਿਹੜਾ ਝੂਠ ਦਾ ਪਲੰਦਾ। ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋਲ ਫਿੰਗਰਪ੍ਰਿੰਟ, ਲੋਕਾਂ ਕੋਲ ਅੰਗੂਠੇ ਲਵਾਏ ਗਏ, ਲੋਕਾਂ ਦੀ ਜਾਣਕਾਰੀ ਲਈ ਗਈ। ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਵਿਚਾਰਿਆਂ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ, ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ। ਇਸ ਕਰਕੇ ਇਹ ਜਿਹੜਾ ਕੰਮ ਉਹ ਕਰ ਰਹੇ ਹੈ, ਇਸ ਕੰਮ ਨੂੰ ਅਸੀਂ ਵੱਲੋਂ ਜਿਹੜਾ ਬੰਦ ਵੀ ਕਰ ਰਹੇ ਹਾਂ, ਨਿੰਦਾ ਵੀ ਕਰਦੇ ਹਾਂ।
ਤਾਂ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਾਰੀ ਹੈ। ਸਭ ਦੇ ਵਿਚਾਲੇ ਇਲਜ਼ਾਮ ਤਰਾਸ਼ੀਆਂ ਰਾਸ਼ਨ ਕਾਰਡ ਦੇ ਮੁੱਦੇ ਉੱਤੇ, ਮੁਫਤ ਅਨਾਜ ਦੇ ਮੁੱਦੇ ਦੇ ਉੱਤੇ ਵੀ ਹੋ ਰਹੀਆਂ ਨੇ। ਦਿਨ ਦੀ ਤੀਜੀ ਵੱਡੀ ਖਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਮੁਫਤ ਅਨਾਜ ਦੇ ਉੱਤੇ ਕੇਂਦਰ ਸਰਕਾਰ ਨੇ ਵੱਡੇ ਆਦੇਸ਼ ਦਿੱਤੇ ਨੇ। ਕੇਂਦਰ ਨੇ ਪੰਜਾਬ ਦੇ ਗਿਆਰਾਂ ਲੱਖ ਲਾਭਪਾਤਰੀਆਂ ਦੇ ਨਾਮ ਕੱਟਣ ਨੂੰ ਕਿਹਾ ਹੈ। ਕੇਂਦਰ ਨੇ ਪੰਜਾਬ ਨੂੰ ਤੀਹ ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਸ਼ੱਕੀਆਂ ਦੀ ਤਸਦੀਕ ਕਰਨ ਅਤੇ ਨਾਮ ਹਟਾਉਣ ਦੀ ਹਦਾਇਤ ਦਿੱਤੀ ਗਈ ਹੈ ਔਰ ਤਰਕ ਦਿੱਤਾ ਗਿਆ ਕਿ ਵਿੱਤੀ ਤੌਰ ਦੇ ਉੱਤੇ ਮਜ਼ਬੂਤ ਲੋਕਾਂ ਦੀ ਕੇਂਦਰ ਨੇ ਸ਼ਨਾਖਤ ਕੀਤੀ ਹੈ। ਆਰਥਿਕ ਪੱਖੋਂ ਚੰਗੇ ਵੀ ਸਬਸਿਡੀ ਇਸ ਸਮੇਂ ਲੈ ਰਹੇ ਨੇ, ਅਨਾਜ ਲੈ ਰਹੇ ਨੇ ਸਬਸਿਡੀ ਵਾਲਾ। ਇਹ ਕੇਂਦਰ ਦਾ ਤਰਕ ਹੈ ਕਿ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਪੰਜਾਬ ਸਰਕਾਰ ਦੂਜੇ ਪਾਸੇ ਵਿਰੋਧ ਕਰ ਰਹੀ।
ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਔਰ ਇਹ ਜਿਹੜਾ ਦਸ ਲੱਖ।
ਹੁਣ ਪੂਰੇ ਦੇਸ਼ ਦੇ ਅੰਦਰ ਜਿਹੜਾ ਸਰਵੇ ਹੋਇਆ, ਜਿਹੜੀ ਉਹਨਾਂ ਨੇ ਜਾਂਚ ਕੀਤੀ ਹੈ, ਉਹਦੇ ਅੰਦਰ ਗਿਆਰਾਂ ਲੱਖ ਲੋਕ ਉਹ ਪਾਏ ਗਏ ਆ ਪੰਜਾਬ 'ਚ। ਪੂਰੇ ਦੇਸ਼ 'ਚ ਮੇਰੇ ਖਿਆਲ ਅੱਠ ਕਰੋੜ ਦੇ।
ਇੰਟਰਸਟਿੰਗ ਇਹ ਵੀ ਹੈ ਕਿ ਕੁਲਬੀਰ ਸਿੰਘ ਜ਼ੀਰਾ ਦੋ ਹਜ਼ਾਰ ਚੌਵੀ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਕਾਂਗਰਸ ਦੇ ਵੱਲੋਂ ਉਤਰੇ ਸੀ। ਉਸ ਸਮੇਂ ਦਾਅਵਾ ਹੀ ਕੀਤਾ ਗਿਆ ਕਿ ਰਾਣਾ ਗੁਰਜੀਤ ਦਾ ਵੀ ਪੂਰਾ ਸਾਥ ਮਿਲਿਆ ਹੈ, ਕਿਉਂਕਿ ਉਹਨਾਂ ਵਾਲੇ ਹਲਕੇ ਵੀ ਉਸ ਹਲਕੇ ਦੇ ਵਿੱਚ ਲੋਕ ਸਭਾ ਹਲਕੇ ਚ ਆਉਂਦੇ ਨੇ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬੀ ਸਿੰਗਰ ਮਨਕੀਰਤ ਔਲਖ ਨੂੰ ਮੁੜ ਤੋਂ ਧਮਕੀ ਮਿਲੀ ਹੈ। ਮਨਕੀਰਤ ਦੇ ਪਰਿਵਾਰ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ, ਬੱਚੇ ਅਤੇ ਪਤਨੀ ਨੂੰ ਵੀ ਮਾਰਨ ਦੀ ਗੱਲ ਕਹੀ ਗਈ। ਵਿਦੇਸ਼ੀ ਨੰਬਰ ਤੋਂ ਇਹ ਧਮਕੀਆਂ ਮਿਲ ਰਹੀਆਂ ਨੇ, ਔਲਖ ਦੀ ਟੀਮ ਦੇ ਵੱਲੋਂ ਕਿਹਾ ਗਿਆ ਔਰ ਇਹ ਕਿਹਾ ਗਿਆ ਕਿ ਕੱਲ ਤੋਂ ਲਗਾਤਾਰ ਧਮਕੀ ਭਰੀਆਂ ਕਾਲਸ ਆ ਰਹੀਆਂ ਨੇ। ਕਾਲ ਤੋਂ ਬਾਅਦ ਧਮਕੀ ਭਰੇ ਮੈਸੇਜ ਵੀ ਭੇਜੇ ਗਏ ਨੇ। ਇਸ ਤੋਂ ਪਹਿਲਾਂ ਵੀ ਮਨਕੀਰਤ ਔਲਖ ਨੂੰ, ਪੰਜਾਬੀ ਸਿੰਗਰ ਨੇ, ਇੱਕ ਵੱਡਾ ਨਾਮ ਹੈ ਪੰਜਾਬੀ ਸਿੰਗਿੰਗ ਇੰਡਸਟਰੀ ਦਾ, ਤਾਂ ਉਹਨਾਂ ਨੂੰ ਧਮਕੀਆਂ ਇਸ ਤੋਂ ਪਹਿਲਾਂ ਵੀ ਮਿਲੀਆਂ।
ਤਿਆਰੀ ਕਰ ਲੈ ਮੇਰੇ ਪੁੱਤ, ਤੇਰਾ ਟਾਈਮ ਆ ਗਿਆ। ਚਾਹੇ ਤੇਰੀ ਜਨਾਨੀ ਹੋਵੇ, ਚਾਹੇ ਤੇਰਾ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪੁੱਤ, ਤੇਰਾ ਨੰਬਰ ਲਾਉਣਾ ਹੈ। ਇਹ ਨਾ ਸੋਚੀ ਕਿ ਤੈਨੂੰ ਧਮਕੀ ਦਾ ਕੋਈ ਮਜ਼ਾਕ ਕੀਤਾ। ਨੰਬਰ ਲਗਾਉਣਾ ਪੁੱਤ ਕਿੱਦਾਂ ਲੱਗਦਾ, ਦੇਖੀ ਚੱਲ ਪੁੱਤ ਹੁਣ ਤੇਰੇ ਨਾਲ ਕੀ ਕੀ ਹੋਣਾ।
ਹਾਂਜੀ ਭਾਅ ਜੀ, ਇਹ ਸਾਡੇ ਓਫੀਸ਼ੀਅਲ ਨੰਬਰ ਸੀ ਜਿਹੜਾ ਮੈਨੇਜਮੈਂਟ ਵਾਲਾ, ਉਸ ਨੰਬਰ 'ਤੇ ਆਈ ਹੈ ਭਾਅ ਜੀ ਕੱਲ੍ਹ।
ਅੱਛਾ ਜੀ।
ਭਾਅ ਜੀ, ਫੈਮਿਲੀ ਨੂੰ ਥ੍ਰੈਟ ਕੀਤਾ ਇਸ ਵਾਰ ਉਹਨਾਂ ਨੇ।
ਅੱਛਾ।
ਹਾਂਜੀ ਭਾਅ ਜੀ, ਪਹਿਲਾਂ ਸਾਨੂੰ ਵੋਇਸ ਕਾਲ ਆਈ, ਇਸ ਤੋਂ ਬਾਅਦ ਉਹਨੇ ਰਿਟਨ ਦੇ ਵਿੱਚ ਮੈਸੇਜ ਕੀਤੇ, ਜਿਹਦੇ ਵਿੱਚ ਫੈਮਿਲੀ ਦਾ ਉਹਨੇ ਮੈਂਸ਼ਨ ਕਰਕੇ ਕਿਹਾ ਹੈਗਾ, ਸਪੈਸ਼ਲੀ ਬੱਚਿਆਂ ਦਾ।
ਜੀ। ਜੀ।
ਇਸ ਵਾਰ ਬੱਚਿਆਂ ਨੂੰ ਥ੍ਰੈਟ ਕੀਤਾ ਇਸ ਵਾਰ ਅਤੇ ਕਿਉਂਕਿ ਸਾਡੇ ਕੋਲ ਸਿਕਿਉਰਿਟੀ ਪਹਿਲਾਂ ਪਹਿਲਾਂ ਇੱਦਾਂ ਦਾ ਕੋਈ ਮੈਸੇਜ ਨਹੀਂ ਆਇਆ ਸਾਨੂੰ ਰਿਟਨ ਦੇ ਵਿੱਚ।
ਸਰ ਕੋਈ ਡਿਮਾ ਹੂੰ।
ਇਸ ਵਾਰ ਮੇ ਬੀ ਹੋ ਸਕਦਾ ਸਿਕਿਉਰਿਟੀ ਘੱਟ ਕਰਨ ਦੇ ਬਾਵਜੂਦ ਇਹਨਾਂ ਨੇ ਮੈਸੇਜ ਕੀਤਾ ਸਾਨੂੰ। ਉਹਨਾਂ ਨੇ ਥ੍ਰੈਟ ਹੀ ਕੀਤਾ, ਕੋਈ ਡਿਮਾਂਡ ਨਹੀਂ ਕੀਤੀ ਹੈਗੀ।
ਅੱਛਾ।
ਤੇ ਹਜੇ ਕੋਈ ਅ, ਕਿਸੇ ਗੈਂਗ ਦਾ?
ਕਿਉਂਕਿ ਸਿਕਿਉਰਿਟੀ ਸਾਡੇ ਕੋਲ ਘੱਟ ਸੀਗੀ।
ਜੀ।
ਇਸ ਵਾਰ ਪਹਿਲਾਂ ਤਾਂ ਕੋਈ ਸਾਨੂੰ ਰਿਟਨ ਦੇ ਵਿੱਚ ਮੈਸੇਜ ਨਹੀਂ ਆਇਆ।
ਜੀ।
ਥ੍ਰੈਟ ਤਾਂ ਅਸੀਂ ਫੇਸ ਕਰ ਹੀ ਰਹੇ ਹਾਂ ਇੰਨੇ ਸਾਲਾਂ ਤੋਂ, ਬਟ ਕੋਈ ਰਿਟਨ ਦੇ ਵਿੱਚ ਇੱਦਾਂ ਦਾ ਮੈਸੇਜ ਨਹੀਂ ਆਇਆ ਸਾਨੂੰ ਡਾਇਰੈਕਟਲੀ।
ਜੀ।
ਔਰ ਕਾਬਲੇ ਗੌਰ ਇਹ ਵੀ ਹੈ ਕਿ ਮੂਸੇਵਾਲਾ ਦੇ ਕਤਲ ਤੋਂ ਬਾਅਦ ਵੀ ਮਨਕੀਰਤ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਗਈਆਂ ਸਨ ਤੇ ਮਨਕੀਰਤ ਔਲਖ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਹੁਣ ਅੱਗੇ ਵਧਦੇ ਹਾਂ, ਦਿਨ ਦੀ ਛੇਵੀਂ ਖਬਰ ਦਾ ਰੁਖ ਕਰਾਂਗੇ ਤੇ ਜ਼ਿਕਰ ਕ੍ਰਿਕਟ ਦੇ ਮੈਦਾਨ ਦਾ। ਭਾਰਤ ਪਾਕਿਸਤਾਨ ਕ੍ਰਿਕਟ ਮੈਚ ਦੇ ਉੱਤੇ ਖੇਡ ਮੰਤਰਾਲੇ ਦੀ ਸਟੇਟਮੈਂਟ ਸਾਹਮਣੇ ਆ ਗਈ। ਏਸ਼ੀਆ ਕੱਪ ਦੇ ਵਿੱਚ ਚੌਦਾਂ ਤਰੀਕ ਨੂੰ ਭਾਰਤ ਤੇ ਪਾਕਿਸਤਾਨ ਦਾ ਮੈਚ ਹੈ ਚੌਦਾਂ ਸਤੰਬਰ ਨੂੰ, ਤੇ ਉਸ ਤੋਂ ਪਹਿਲਾਂ ਇਹ ਬਹੁਤ ਵੱਡੀ ਸਟੇਟਮੈਂਟ ਹੈ। ਏਸ਼ੀਆ ਕੱਪ ਦੇ ਲਈ ਕ੍ਰਿਕਟ ਟੀਮ ਨੂੰ ਨਹੀਂ ਰੋਕਿਆ ਜਾਵੇਗਾ, ਇਹ ਜਿਹੜੇ ਭਾਰਤੀ ਖੇਡ ਮੰਤਰਾਲਾ ਉਸ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਕੋਈ ਦੁਵੱਲਾ ਮੈਚ ਨਹੀਂ ਹੋਏਗਾ, ਜਿਵੇਂ ਕਿ ਕੋਈ ਪੰਜ ਮੈਚਾਂ ਦੀ ਲੜੀ ਹੁੰਦੀ ਹੈ, ਦੋ ਮੈਚਾਂ ਦੀ, ਤਿੰਨ ਮੈਚਾਂ ਦੀ ਲੜੀ ਹੁੰਦੀ ਹੈ, ਤਾਂ ਉਸ ਤਰੀਕੇ ਨਾਲ ਕੋਈ ਬਾਇਲੇਟਰਲ ਸੀਰੀਜ਼ ਨਹੀਂ ਹੋਏਗੀ। ਜਿਵੇਂ ਹਾਲ ਹੀ ਦੇ ਵਿੱਚ ਇੰਡੀਆ ਇੰਗਲੈਂਡ ਦੇ ਵਿੱਚ ਪੰਜ ਟੈਸਟ ਮੈਚਾਂ ਦੀ ਸੀਰੀਜ਼ ਖੇਡ ਕੇ ਆਈ ਹੈ, ਉਸ ਤਰੀਕੇ ਨਾਲ ਪਾਕਿਸਤਾਨ 'ਚ ਕੋਈ ਪਾਕਿਸਤਾਨ ਦੇ ਨਾਲ ਕੋਈ ਕ੍ਰਿਕਟ ਨਹੀਂ ਹੋਏਗਾ। ਹਾਂ, ਏਸ਼ੀਆ ਕੱਪ ਦੇ ਵਿੱਚ ਖੇਡ ਰਹੇ ਨੇ ਤਾਂ ਉਹ ਟੀਮ ਡਿਸਾਈਡ ਕਰੇ, ਭਾਰਤ ਦੇ ਵਿੱਚ ਪਾਕਿਸਤਾਨ ਦੀ ਟੀਮ ਨਹੀਂ ਆਏਗੀ, ਇਹ ਵੀ ਖੇਡ ਮੰਤਰਾਲੇ ਨੇ ਕਿਹਾ। ਭਾਰਤੀ ਖਿਡਾਰੀ ਵੀ ਪਾਕਿਸਤਾਨ ਨਹੀਂ ਜਾਣਗੇ। ਮਲਟੀਲੇਟਰਲ ਟੂਰਨਾਮੈਂਟਸ ਦੇ ਉੱਤੇ ਕੋਈ ਪਾਬੰਦੀ ਨਹੀਂ ਹੈ, ਖੇਡ ਮੰਤਰਾਲੇ ਨੇ ਇਹ ਨਵੀਂ ਨੀਤੀ ਜਾਰੀ ਕਰ ਦਿੱਤੀ।